ਇਹ ਬੜੀ ਪੁਰਾਣੀ ਗੱਲ ਆ, ਮੈਂ ਇੰਸਪੈਕਟਰ ਹੁੰਦਾ ਸੀ ਉਦੋਂ, SHO ਸੀਗਾ ਧਨੌਲੇ। ਤੇ ਸਾਡੇ ਕਿੱਕਰ ਸਿੰਘ ਸੀਗਾ SHO ਸਦਰ ਤੇ ਇੱਕ ਜੋਗਿੰਦਰ ਸਿੰਘ SHO ਕੋਤਵਾਲੀ ਹੁੰਦਾ ਸੀਗਾ। ਤੇ ਸਾਡੇ ਜਿਹੜੇ DSP ਸਾਹਿਬ ਉਹ ਆ ਗਏ, ਗੁਰਸਿੱਖ ਬੰਦੇ ਆ ਗਏ, ਹਨਾ। ਹੁਣ ਸਾਡੀ ਪੁਲਿਸ ਦੀ ਜਿਵੇਂ ਕਹ ਲਓ ਇੱਕ ਜਿਹੜੀ ਜੌਬ ਹੈਗੀ ਆ, ਉਹ ਥੋੜ੍ਹੀ ਜਿਹੀ ਇਹ ਵੀ ਹੈਗੀ ਬੌਸ ਨੂੰ ਖੁਸ਼ ਰੱਖਣਾ ਆਪਣਾ।
ਬੌਸ ਮੁਤਾਬਕ।
ਬੌਸ ਮੁਤਾਬਕ ਹੈ। ਉਹ ਬੜੇ ਉੱਚੇ ਸੁੱਚੇ ਤੇ ਉਹ ਇਮਾਨਦਾਰ ਅਫਸਰ ਸੀਗੇ।
ਸ਼ਖਸੀਅਤ ਸਿਰਜਦੇ ਆ।
ਉਹਨੇ ਸਾਡੀ ਮੀਟਿੰਗ ਲਈ ਜੀ। ਉਦੋਂ ਨਾ ਰਿੰਗਟੋਨਾਂ ਨਵੀਆਂ ਨਵੀਆਂ ਚੱਲੀਆਂ ਸੀਗੀਆਂ। ਤਾਂ ਜੀ ਉਹ ਜਿਹੜਾ ਕਿੱਕਰ ਸਿੰਘ ਬੜਾ ਤੇਜ਼ ਸੀਗਾ ਬੰਦਾ। ਉਹਨੇ ਜੀ ਉਹ ਗੁਰਬਾਣੀ ਵਾਲੀ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਹਨਾ। ਉਹਨੇ ਮੀਟਿੰਗ 'ਚ ਆਉਣਾ ਤੇ ਉਹਨੇ ਉਹ ਟੋਨ ਲਾ ਲਈ। ਟੋਨ ਲਾ ਲਈ ਤੇ ਕਿੰਨੀ ਕਿੰਨੀ ਦੇਰ ਉਹਨੇ ਫੋਨ ਨਾ ਚੱਕਣਾ, ਜਾਣ ਕੇ ਵੀ ਟੋਨ ਡਿਪਟੀ ਸਾਹਿਬ ਦੇ ਕੰਨੀ ਪਵੇ, ਹਨਾ।
ਡਿਪਟੀ ਸਾਹਿਬ ਨੂੰ ਪਤਾ ਲੱਗੇ ਵੀ ਧਾਰਮਿਕ ਪੁਰਸ਼ ਨੇ।
ਡਿਪਟੀ ਸਾਹਿਬ ਉਹ ਜਦੋਂ ਸੁਣਿਆ ਕਰਨ ਸ਼ਬਦ ਤੇ ਉਹ ਖੁਸ਼ ਹੋ ਜਾਇਆ ਕਰਨ, ਹਨਾ। ਤੇ ਉਹ ਕਹਿੰਦਾ ਦੇਖੋ ਜੀ ਆ ਕਿੱਕਰ ਸਿੰਘ ਜੀ ਨੇ ਕਿੰਨੀ ਸੋਹਣੀ ਟੋਨ ਲਾਈ ਹੈ ਜੀ ਨੇ, ਹਨਾ। ਤਾਂ ਜੋਗਿੰਦਰ ਬੋਲਦਾ ਕੋਲੋਂ ਤੇ ਕਹਿੰਦਾ ਜਨਾਬ ਇਹ ਤੁਹਾਡੇ ਆਉਣ ਤੇ ਹੀ ਲਾਈ ਆ, ਇਹ ਡਰਦੇ ਨੇ, ਹੈਂ। ਕਹਿੰਦਾ ਪਹਿਲਾਂ ਜੀਜਾ ਲੱਕ ਮਿਣ ਲਾਈ ਵੀ ਸੀ। ਕਹਿੰਦੀ ਇਹਦੀ ਗੱਡੀ 'ਚ ਕੈਸਟਾਂ ਦੇਖੋ, ਕਹਿੰਦਾ ਸਾਰੀਆਂ ਚਮਕੀਲੇ ਦੀਆਂ, ਕਹਿੰਦਾ ਇਹ ਤਾਂ ਤੁਹਾਡੇ ਤੋਂ ਡਰਦੇ ਨੇ ਲਾਈ ਹੈ, ਕਹਿੰਦਾ।
ਫੇਰ ਤਾਂ ਉਹ ਗੱਲ ਹੋ ਗਈ ਨਾ ਵੀ ਚੋਰੀ ਚੋਰੀ ਜੱਟੀ ਚਮਕੀਲਾ ਸੁਣਦੀ।
ਚਮਕੀਲਾ ਸੁਣਦੀ।
ਫੜਿਆ ਗਿਆ ਨਾ।
ਫੜਿਆ ਗਿਆ, ਹਾਂ ਫੜਿਆ ਗਿਆ।